ਲਗਾਤਾਰ ਬਰਸਾਤਾਂ ਦੇ ਚੱਲਦਿਆਂ ਜਿੱਥੇ ਨਦੀ ਨਾਲੇ ਪਾਣੀ ਨਾਲ ਭਰੇ ਹੋਏ ਉਫਾਨ ਤੇ ਹਨ, ਉਥੇ ਸ਼ਹਿਰ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਕਲੋਨੀ ਦੇ ਵਿੱਚੋਂ ਲੰਘਦਾ ਗੰਦਾ ਨਾਲਾ ਵੀ ਸ਼ਹਿਰ ਦੇ ਗੰਦੇ ਪਾਣੀ ਨਾਲ ਨੱਕੋ ਨੱਕ ਭਰਿਆ ਹੋਇਆ ਹੈ ਤੇ ਪਾਣੀ ਲੋਕਾਂ ਦੇ ਘਰਾਂ ਤੱਕ ਕਿਸੇ ਵੀ ਵੇਲੇ ਪਹੁੰਚ ਸਕਦਾ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਗੰਦੇ ਨਾਲੇ ਦੀ ਸਾਫ਼ ਸਫਾਈ ਕਰਵਾਈ ਜਾਵੇ ਤਾਂ ਜੋ ਗੰਦੇ ਨਾਲੇ ਦੇ ਬਣਿਆ ਪੁਲ ਬਚ ਜਾਵੇ ਅਤੇ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ ਵਿੱਚ ਨਾ ਜਾ ਸਕੇ, ਜਿਸ ਨਾਲ ਲੋਕਾਂ ਨੂੰ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਇਆ ਜਾ ਸਕਦਾ ਹੈ।
ਵੇਖੋ, ਸਾਡੇ ਘਰ ਪਾਣੀ ਵੜਨ ਡਿਆ ਜੋ, ਕੋਈ ਰੋਟੀ ਪਕਾਉਣ ਦਾ ਹੱਜ ਨਹੀਂ ਜੇ ਹੈਗਾ ਸਾਡਾ ਤੇ।
ਵਿਚਾਰੇ ਛਿੱਟਾਂ ਪੈਂਦੀਆਂ ਸਲਵਾਰ ਦੇ ਉੱਤੇ।
ਮੱਛਰ, ਮੱਖੀਆਂ, ਕੀਟਾਣੂ ਤੇ ਬਹੁਤ ਹੋਣਗੇ।
ਬਹੁਤ ਜ਼ਿਆਦਾ। ਮੈਂ ਤਾਂ ਬਿਮਾਰ ਹੋ ਗਈ ਉਦੋਂ ਦੀ, ਜਿੱਦਣ ਦਾ ਪਾਣੀ ਖਲੋਂਦਾ ਜੇ।
ਉਹ ਘਰ ਦੇ ਨਾਲ।
ਪਿਛਲੇ 31 ਤਰੀਕ ਨੂੰ ਇੱਥੇ ਜੁਲਾਈ ਦੀ 31 ਤਰੀਕ ਨੂੰ ਸ਼ਾਮੀ 6:25 ਤੇ ਮੇਅਰ ਸਾਹਿਬ ਆਏ ਸੀ। ਉਹਨਾਂ ਨੇ ਸਮੂਹ ਇਲਾਕਾ ਨਿਵਾਸੀਆਂ ਨੂੰ ਆਸ਼ਵਾਸਨ ਦਿੱਤਾ ਕਿ ਮੈਂ ਜੀ ਇਹ 2 ਦਿਨ ਦੇ ਵਿੱਚ ਜਿੰਨਾ ਵੀ ਗੰਦਾ ਨਾਲਾ ਇਹਦੀ ਸਫਾਈ ਕਰਾ ਦਾਂਗਾ। ਪਰ ਬੜੇ ਹੀ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਇੱਕ ਮੇਅਰ ਜਿਹੜਾ ਹੁੰਦਾ ਉਹ ਰਾਜਾ ਹੁੰਦਾ ਜੀ ਪੂਰੇ ਸ਼ਹਿਰ ਦਾ, ਪਰ ਉਹਨਾਂ ਦੇ ਵੀ ਕਹਿਣ ਦੇ ਉੱਪਰ ਕਿਸੇ ਵੀ ਆਫੀਸਰ ਨੇ ਇੱਥੇ ਆਉਣਾ ਨਾਮੁਨਾਸਿਬ ਸਮਝਿਆ ਵਾ। ਇੱਥੇ ਇੰਨਾ ਪਾਣੀ ਗੰਦਾ ਨਾਲਾ ਜੇ, ਗੰਦਾ ਪਾਣੀ ਮਤਲਬ ਰੋਡ ਤੇ ਆ ਜਾਂਦਾ ਜਾਂ ਪੁਲ ਵੀ ਟੁੱਟ ਜਾਣਾ। ਜਦੋਂ ਛੋਟੇ ਛੋਟੇ ਬੱਚੇ ਇੱਥੋਂ ਲੰਘਦੇ, ਬਜ਼ੁਰਗ ਲੰਘਦੇ, ਸਾਡੇ ਮਾਤਾ ਭੈਣਾਂ ਵੀਰ ਲੰਘਦੇ ਨੇ ਤਾਂ ਉਹਨਾਂ ਦੇ ਪੈਰ ਖਰਾਬ ਹੋਣ ਦੀ ਪੂਰੀ ਸੰਭਾਵਨਾ ਹੈਗੀ ਹੈ, ਕਿਉਂਕਿ ਪਾਣੀ ਬਹੁਤ ਗੰਦਾ ਹੈਗਾ ਜੀ।
ਕਦੀ ਪ੍ਰਸ਼ਾਸਨ ਕੋਲ ਜਾਂ ਕਿਸੇ ਅਧਿਕਾਰੀ ਕੋਲ ਤੁਸੀਂ ਅਪੀਲ ਕੀਤੀ ਆ ਵੀ ਇੱਥੇ ਆ ਕੇ ਸਾਡੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ?
ਸਰ ਦੇਖੋ, ਮੇਅਰ ਸਾਹਿਬ ਦੇ ਆਉਣ ਦਾ ਮਤਲਬ ਹੈਗਾ ਸੀ ਉਹਨਾਂ ਦਾ ਪੂਰੇ ਸ਼ਹਿਰ 'ਚ 85 ਵਾਰਡਾਂ ਦੇ ਉਹ ਮਾਲਕ ਹੈਗੇ ਨੇ ਔਰ ਉਹਨਾਂ ਦਾ ਮਤਲਬ ਇਹ ਫਰਜ਼ ਬਣਦਾ ਸੀ ਵੀ ਜੇ ਤੁਸੀਂ ਇੱਥੇ ਆਏ ਜੇ ਤੇ ਕਮ ਸੇ ਕਮ ਤੁਸੀਂ ਜਦੋਂ ਪਬਲਿਕ ਨੂੰ ਕਹਿ ਦਿੱਤਾ ਵੀ ਕਿੰਨਾ ਦਾ ਜੀ ਇੱਥੇ ਮੈਂ 2 ਦਿਨਾਂ 'ਚ ਕੰਮ ਕਰਵਾ ਦੂੰ, ਤੇ ਇਹਦਾ ਮਤਲਬ ਕਿ ਮੇਅਰ ਸਾਹਿਬ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਥੱਲੇ ਕੰਮ ਕਰਦੇ, ਉਹਨਾਂ ਦਾ ਕਹਿਣਾ ਨਹੀਂ ਮੰਨਦੇ ਜੀ। ਦੂਸਰੀ ਗੱਲ, ਇਸ ਪੁਲ ਨੂੰ ਸ਼੍ਰੀ ਗੁਰੂ ਰਾਮਦਾਸ ਨਗਰ ਨਿਵਾਸੀਆਂ ਤੇ ਦਸ਼ਮੇਸ਼ ਸਾਹਿਬ ਨੂੰ ਦੋਨਾਂ ਨੂੰ ਜੋੜਦੇ ਨੇ ਔਰ ਇੱਥੇ 24 ਘੰਟੇ ਘੱਟੋ ਘੱਟ 6 ਤੋਂ 7 ਹਜ਼ਾਰ ਜਿਹੜੀ ਪਬਲਿਕ ਦਾ ਇੱਥੇ ਲਾਂਘਾ ਹੈਗਾ ਵਾ। ਤੁਸੀਂ ਆਪ ਦੇਖੋ ਇੱਥੇ ਕਿੰਨਾ ਗੰਦਾ ਪਾਣੀ ਜਿਹੜਾ ਵਾ ਇਹ ਪੁਲ ਦੇ ਵਿੱਚੋਂ ਨਿਕਲ ਰਿਹਾ ਜੇ। ਕਦੀ ਵੀ ਇੱਥੇ ਕੋਈ ਵੀ ਹਾਦਸਾ ਹੋ ਸਕਦਾ। ਮੈਂ ਕਮਿਸ਼ਨਰ ਸਤਿਕਾਰਯੋਗ ਵਿਕਰਮਜੀਤ ਸਿੰਘ ਸ਼ੇਰਗਿੱਲ ਸਾਹਿਬ, ਮੇਅਰ ਸਾਹਿਬ, ਇੱਥੋਂ ਦੇ ਮੌਜੂਦਾ ਜਿਹੜੇ ਐਮਐਲਏ ਆ ਨਿੱਜਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜੇ ਤੁਸੀਂ ਇਸ ਗੰਦੇ ਨਾਲੇ ਦਾ, ਇਸ ਪੁਲ ਦਾ ਤੁਸੀਂ ਕੋਈ ਹੱਲ ਨਾ ਕੀਤਾ, ਜੇ ਕੋਈ ਇੱਥੇ ਕੱਲ੍ਹ ਨੂੰ ਖੁਦਾ ਨਖਾਸਤਾ ਕੋਈ ਹਾਦਸਾ ਹੋ ਜਾਂਦਾ, ਉਸ ਦੇ ਤੁਸੀਂ ਤਿੰਨੇ ਹੀ ਜ਼ਿੰਮੇਵਾਰ ਹੋਵੋਗੇ।
ਗੁਰੂ ਰਾਮਦਾਸ ਕਲੋਨੀ ਦੇ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇੱਥੋਂ ਇੱਕ ਗੰਦਾ ਨਾਲਾ ਲੰਘਦਾ ਹੈ ਤੇ ਗੰਦੇ ਨਾਲੇ ਦੇ ਵਿੱਚ ਪਾਣੀ ਫਲੱਡ ਵਾਂਗੂ ਆ ਰਿਹਾ ਹੈ। ਬਹੁਤ ਹੀ ਗੰਦਾ ਪਾਣੀ, ਬਦਬੂਦਾਰ ਪਾਣੀ, ਕੀਟ ਕੀਟਾਣੂ ਤੇ ਮੱਛਰ ਲਾਗੇ ਆਸ-ਪਾਸ ਦੇ ਇਲਾਕੇ ਦੇ ਵਿੱਚ ਲੋਕਾਂ ਨੂੰ ਬਹੁਤ ਦੁਖੀ ਕਰ ਰਹੇ ਹਨ। ਲੋਕੀ ਪਰੇਸ਼ਾਨ ਹਨ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਪ੍ਰਸ਼ਾਸਨ ਨੂੰ, ਮੇਅਰ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਇਸ ਇਲਾਕੇ ਦੀ ਸਾਰ ਲਈ ਜਾਵੇ ਤੇ ਇੱਥੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। Fastway khabarnama ਅੰਮ੍ਰਿਤਸਰ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ।